ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਤੁਸੀਂ ਜਾਣਦੇ ਹੋ ਕਿ 27 ਅਕਤੂਬਰ ਨੂੰ PSTET union ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ। ਮੀਟਿੰਗ ਦਾ ਏਜੰਡਾ ਕੀ ਹੈ ਕਿ ਜਿਹੜਾ PSTET ਦਾ ਕੈਲੰਡਰ ਔਰ ਨੋਟੀਫਿਕੇਸ਼ਨ ਕਢਵਾਉਣ ਦੇ ਲਈ ਸਰਕਾਰ ਨੂੰ ਆਪਾਂ ਬੇਨਤੀ ਅਰਜ਼ ਕਰਨੀ ਹੈ ਔਰ ਉਹਦੇ ਲਈ ਜੋ ਵੀ ਅਗਲੀ ਰਣਨੀਤੀ ਹੈ ਤਾਂ ਉਹ ਬਣਾਈ ਜਾਊਗੀ। ਤਾਂ ਉਹਦੇ ਲਈ ਸਾਰੀ ਅਕੈਡਮੀਆਂ ਦੇ ਟੀਚਰਸ ਜੋ ਵੀ ਇਸ ਵੀਡੀਓ ਨੂੰ ਸੁਣ ਰਹੇ ਨੇ ਔਰ ਸਾਰੇ ਬੱਚੇ ਜਿਹੜੇ PSTET aspirant ਨੇ, PSTET ਦੀ ਤਿਆਰੀ ਕਰ ਰਹੇ ਨੇ, PSTET ਦੀ ਭਾਲ 'ਚ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਫਾਜਿਲਕਾ ਦੇ ਪ੍ਰਤਾਪ ਬਾਗ ਦੇ ਵਿੱਚ ਜਿਹੜਾ ਹੈ ਸਮਾਂ 11 ਵਜੇ ਜਿਹੜਾ ਹੈ ਉਹ ਰੱਖਿਆ ਗਿਆ ਹੈ। ਤਾਂ ਉਹਦੇ ਵਿੱਚ ਸਾਰੇ ਵੱਧ ਤੋਂ ਵੱਧ ਹਿੱਸਾ ਲਓ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਜਿਹੜੀ 24 ਅਕਤੂਬਰ ਦੀ ਆਪਣੀ ਮੀਟਿੰਗ ਪੰਜਾਬ ਸਰਕਾਰ ਨਾਲ ਹੋਣ ਜਾ ਰਹੀ ਸੀ, ਵਿੱਤ ਜਿਹੜਾ ਮੰਤਰੀ ਆਪਣੇ ਹੈਗੇ ਆ ਜੋ ਹਰਪਾਲ ਸਿੰਘ ਚੀਮਾ ਜੀ, ਉਹਨਾਂ ਨਾਲ ਮੀਟਿੰਗ ਔਰ ਇੱਕ ਐਜੂਕੇਸ਼ਨ ਪੈਨਲ ਵੀ ਵਿੱਚ ਬੈਠਣਾ ਸੀਗਾ। ਉਸ ਮੀਟਿੰਗ ਨੂੰ ਜਿਹੜਾ ਹੈ ਹੁਣ ਅੱਗੇ ਪੋਸਟਪੋਨ ਕਰ ਦਿੱਤਾ ਗਿਆ, 31 ਅਕਤੂਬਰ ਨੂੰ ਕਰ ਦਿੱਤਾ ਗਿਆ। ਜਿਹੜੀ ਹੁਣ ਅਗਲੀ ਪੰਜਾਬ ਸਰਕਾਰ ਨਾਲ ਮੀਟਿੰਗ ਆ, ਉਹ 31 ਅਕਤੂਬਰ ਨੂੰ ਹੋਣ ਜਾ ਰਹੀ ਹੈ। ਉਸ ਤੋਂ ਪਹਿਲਾਂ ਇੱਕ ਆਪਾਂ ਯੂਨੀਅਨ ਵੱਲੋਂ ਮੀਟਿੰਗ ਜਿਹੜੀ ਰੱਖ ਰਹੇ ਹਾਂ 27 ਤਰੀਕ ਨੂੰ, ਤਾਂ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।